ਸਾਹਮਣੇ ਦੇਖ ਸਕਦੇ ਹੋ, ਇਹ ਗਾਂ ਨੇ ਜਿੱਤਿਆ ਬਾਈ PDFA ਮੇਲੇ ਦੇ ਵਿੱਚੋਂ ਫਾਰਮ ਟਰੈਕ 4x4। ਕਿੰਨਾ ਦੁੱਧ ਕੱਢਿਆ ਉਹ ਤੁਹਾਨੂੰ ਇਸ ਵੀਡੀਓ 'ਚ ਦੱਸਾਂਗੇ। ਪਹਿਲੇ ਨੰਬਰ 'ਤੇ ਗਾਂ ਜਿਹੜੀ ਉਹਨੇ ਕਿੰਨਾ ਦੁੱਧ ਕੱਢਿਆ, ਕਿੰਨੇ ਕਿੰਨੇ ਟਾਈਮ ਦੀ ਦੁੱਧ ਦੀ ਚਵਾਈ ਹੋਈ ਸੀ। ਦੋਸਤੋ, ਸਾਹਮਣੇ ਦੇਖ ਸਕਦੇ ਹੋ ਤੁਸੀਂ, ਬਾਈ ਹੋਰੀ ਪਹਿਲੇ ਨੰਬਰ ਵਾਲੀ ਗਾਂ ਜਿਹੜੀ ਉਹ ਲੈ ਕੇ ਆਏ ਨੇ। ਇਹ ਗਾਂ ਨੇ ਦੋਸਤੋ ਪਹਿਲੇ ਨੰਬਰ 'ਤੇ ਜਿਹੜਾ ਫਾਰਮ ਟਰੈਕ ਆ ਜਿਹੜਾ ਉਹ ਜਿੱਤ ਲਿਆ ਗਾ। ਅਤੇ ਦੋਸਤੋ, ਇਹਨੇ ਪਹਿਲੇ ਹੀ ਚਵਾਈ ਦਾ ਦੁੱਧ ਜਿਹੜਾ ਇੱਕ ਚਵਾਈ ਦਾ ਇਹਦਾ ਰਿਹਾ ਸੀ 26 ਕਿਲੋ 500 ਗ੍ਰਾਮ, ਅਤੇ ਦੂਸਰੀ ਚਵਾਈ ਦਾ ਦੋਸਤੋ ਇਹਦਾ ਦੁੱਧ ਰਿਹਾ ਸੀ 27 ਕਿਲੋ 400 ਗ੍ਰਾਮ, ਅਤੇ ਤੀਜੀ ਚਵਾਈ ਦਾ ਦੋਸਤੋ 25 ਕਿਲੋ 400 ਗ੍ਰਾਮ ਰਿਹਾ ਜੀ। 80 ਕਿਲੋ ਦੇ ਤਕਰੀਬ ਇਹਨੇ ਦੁੱਧ ਆ ਜਿਹੜਾ ਉਹ ਕਰਿਆ ਦੋਸਤੋ। ਇਹਦੇ PDFA ਦੇ ਵਿੱਚ ਤਿੰਨ ਟਾਈਮ ਦਾ ਦੁੱਧ ਲੱਗਦਾ। ਸਾਹਮਣੇ ਬਾਈ ਹੋਰੀ ਪ੍ਰਿਤਪਾਲ ਸਿੰਘ ਹੋਰੀ ਚੋਈ ਜਾਂਦੇ ਨੇ, ਦੇਖ ਸਕਦੇ ਹੋ। ਬਾਈ ਹੋਰਾਂ ਦੀਆਂ ਦੋ ਗਾਵਾਂ ਆਈਆਂ ਨੇ ਜੀ, ਇੱਕ ਪਹਿਲੇ ਨੰਬਰ 'ਤੇ ਆਈ ਹੈ, ਇੱਕ ਦੂਜੇ ਨੰਬਰ 'ਤੇ। ਜਿਹੜੀ ਦੂਜੇ ਨੰਬਰ ਦੀ ਗਾਂ 'ਤੇ ਉਹ ਵੀ ਇਹਨਾਂ ਦੀ ਆਈ ਸੀਗੀ। ਉਹਨੇ ਪਹਿਲੇ ਟਾਈਮ ਦਾ ਜੀ 25 ਕਿਲੋ 900 ਗ੍ਰਾਮ ਦੁੱਧ ਕੱਢਿਆ, ਦੂਜੇ ਟਾਈਮ ਦਾ 25 ਕਿਲੋ 700 ਗ੍ਰਾਮ ਅਤੇ ਤੀਜੇ ਟਾਈਮ ਦਾ 26 ਕਿਲੋ 900 ਗ੍ਰਾਮ। ਉਹਨੇ ਗੱਲ ਕਰੀਏ ਦੋਸਤੋ, ਜੇ ਗੱਲ ਕਰੀਏ 76 ਕਿਲੋ ਦੇ ਆਸ-ਪਾਸ ਆ ਜਿਹੜਾ ਉਹ ਦੁੱਧ ਕੱਢਿਆ ਗਾ, ਦੂਜਾ ਸਥਾਨ ਪ੍ਰਾਪਤ ਕਰਿਆ। ਹੁਣ ਗੱਲ ਕਰੀਏ ਦੋਸਤੋ ਤੀਸਰੇ ਸਥਾਨ 'ਤੇ ਜਿਹੜੀ ਗਾਂ ਆਈ ਹੈ, ਜਿਹੜੀ ਤੀਸਰੇ ਸਥਾਨ 'ਤੇ ਗਾਂ ਆਈ ਆ ਬਾਈ, ਉਹਨੇ 73 ਦੇ ਆਸ-ਪਾਸ, 73 ਕਿਲੋ ਦੇ ਆਸ-ਪਾਸ ਆ ਜਿਹੜਾ ਉਹ ਦੁੱਧ ਕੱਢਿਆ। ਅਤੇ ਹੁਣ ਦੋਸਤੋ ਤੁਹਾਨੂੰ ਇਸ ਮਿਲਕਿੰਗ ਮੁਕਾਬਲਾ ਦਿਖਾ ਰਹੇ ਹਾਂ, ਜਿਹੜਾ ਕਿ ਇਹਨਾਂ ਦਾ ਮੁਕਾਬਲਾ ਹੋਇਆ ਸੀਗਾ। ਤਿੰਨੇ ਟਾਈਮਾਂ ਇੱਥੇ ਹੀ ਗਾਵਾਂ ਇਹ ਚੋਈਆਂ ਜਾਂਦੀਆਂ ਸੀਗੀਆਂ। ਅਤੇ ਸਾਹਮਣੇ ਦੇਖ ਸਕਦੇ ਹੋ ਬਾਈਆਂ ਨੂੰ ਗਾਂ ਚੋ ਰਹੇ ਨੇ। ਇਹਨਾਂ ਦਾ ਲਾਈਵ ਦੁੱਧ ਆ ਜਿਹੜਾ ਮਿਲਕਿੰਗ ਸਾਹਮਣੇ ਦੇਖਿਆ ਜਾਂਦਾ ਸੀਗਾ, ਜੋਕ ਕੇ ਦੇਖਿਆ ਜਾਂਦੀਆਂ। ਇਹ ਆ ਗਈ ਬਾਈ ਦੂਜੀ ਗਾਂ, ਇਹ ਵੀ ਵੱਡੀਆਂ ਗਾਵਾਂ ਦੇ ਵਿੱਚ ਸੀਗੀ। ਇਹ 6 ਤੋਂ 7 ਗਾਵਾਂ ਸੀਗੀਆਂ। ਤੁਹਾਨੂੰ ਸਾਰੀਆਂ ਗਾਵਾਂ ਇਸ ਵੀਡੀਓ ਦੇ ਵਿੱਚ ਦੇਖਣ ਨੂੰ ਮਿਲ ਜਾਣਗੀਆਂ ਜਿਹੜੀਆਂ ਕੰਪੀਟੀਸ਼ਨ ਲੜਦੀਆਂ ਬਾਈ। ਦੇਖ ਸਕਦੇ ਹੋ ਤੁਸੀਂ, ਬਹੁਤ ਸਾਰੀਆਂ ਗਾਵਾਂ ਬਹੁਤ ਸਿਰੇ ਦੀਆਂ ਚੋਟੀ ਦੀਆਂ ਗਾਵਾਂ ਸੀ ਜਿਹੜੀਆਂ ਮੁਕਾਬਲੇ ਦੇ ਵਿੱਚ ਗਈਆਂ ਹੋਈਆਂ ਸੀ। ਤਕਰੀਬਨ 50 ਕਿਲੋ ਤੋਂ ਉੱਪਰ ਇਹ ਗਾਵਾਂ ਸੀ ਸਾਰੀਆਂ ਬਾਈ, ਜਿਹੜੀਆਂ 50 ਕਿਲੋ ਤੋਂ ਉੱਪਰ ਦੁੱਧ ਦਿੰਦੀਆਂ ਨੇ। ਬਾਕੀ ਸਾਰੇ ਬਾਈਆਂ ਨੂੰ ਵਧਾਈਆਂ ਨੇ, ਜਿਨ੍ਹਾਂ ਦੀਆਂ ਗਾਵਾਂ ਪਹਿਲੇ ਨੰਬਰ 'ਤੇ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ ਬਾਈ। ਜਿਹੜੇ ਬਾਈਆਂ ਨੇ ਮੁਕਾਬਲਾ ਲੜਾਇਆ ਉਹ ਵੀ ਬਾਈ ਬਹੁਤ ਵੱਡਾ ਦਿਲ ਆ ਜਿਹੜਾ ਉਹਨਾਂ ਨੂੰ ਕਰਨਾ ਪੈਂਦਾ ਹੈਗਾ, ਕਿਉਂਕਿ ਦੋਸਤੋ ਗਾਵਾਂ ਜੇ ਆਪਾਂ ਕਰੀਏ ਗਾਵਾਂ ਨੂੰ ਬਿਮਾਰੀ ਬਹੁਤ ਜ਼ਿਆਦਾ ਲੱਗਦੀ ਹੈ। ਬਾਈਆਂ ਨੇ ਮੰਨ ਲਓ ਆਪਦੀ ਮਿਹਨਤ ਕਰੀ ਹੋਈ ਸੀਗੀ ਤਾਂ ਗਾਵਾਂ ਉੱਥੇ ਲੈ ਕੇ ਜਾਂਦੇ ਨੇ ਅਤੇ ਤਾਂ ਹੀ ਲੜਾਉਂਦੇ ਨੇਗੇ ਮੁਕਾਬਲੇ ਦੇ ਵਿੱਚ। ਵਿੱਚ ਭਰਾ ਗੱਲਾਂ ਕਰਦੇ ਹੁੰਦੇ ਨੇ ਵੀ ਇਹ ਮੇਲਿਆਂ 'ਤੇ ਐਵੇਂ ਇੰਨੇ ਇੰਨੇ ਗਾਵਾਂ ਦੁੱਧ ਕੱਢ ਦਿੰਦੀਆਂ। ਬਈ ਇਹ ਇੱਕ ਦਿਨ ਕੁਛ ਨਹੀਂ ਬਣਦਾ। ਇਹ ਬਾਈਆਂ ਨੂੰ ਘੱਟ ਤੋਂ ਘੱਟ ਮੈਨੂੰ ਲੱਗਦਾ ਦੋ ਦੋ ਪੀੜ੍ਹੀਆਂ ਹੋ ਗਈਆਂ ਕੰਮ ਕਰਦਿਆਂ ਨੂੰ, ਮਿਹਨਤ ਕਰਦਿਆਂ ਨੂੰ, ਤਾਂ ਇਹਨਾਂ ਦੀਆਂ ਗਾਵਾਂ ਬਈ ਇੰਨੇ ਇੰਨੇ ਦੁੱਧ 'ਤੇ ਪਹੁੰਚੀਆਂ ਨੇਗੀਆਂ। ਜਿਹੜੇ ਭਰਾ ਗੱਲਾਂ ਕਰਦੇ ਨੇ ਵੀ ਇਹ ਆਹ ਚੀਜ਼ ਲਾਉਂਦੇ ਨੇ, ਫਲਾਣਾ ਲਾਉਂਦੇ ਨੇ, ਦੋਸਤੋ ਜਿਹੜਾ ਨੂੰ ਕੋਈ ਵਹਿਮ ਹੈਗਾ ਵੀ ਹਾਂ ਇਹ ਟੀਕੇ ਲਾਉਂਦੇ ਨੇ ਜੀ, ਇਹ ਗਾਵਾਂ ਦੇ ਐਂ ਕਰਦੇ ਨੇ, ਦੋਸਤੋ ਤੁਸੀਂ ਟੀਕੇ ਲਾ ਕੇ ਗਾਵਾਂ ਤਿਆਰ ਕਰ ਲਓ ਜੇ ਗਾਵਾਂ ਹੁੰਦੀਆਂ ਨੇ। ਦੋਸਤੋ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਗਾਵਾਂ ਨੂੰ ਰੱਖਣ 'ਤੇ ਅਤੇ ਇਹਨਾਂ ਨੂੰ ਇੰਨਾ ਦੁੱਧ ਕਢਾਉਣ 'ਤੇ। ਬਾਕੀ ਦੋਸਤੋ ਇਹਨਾਂ ਦੀ ਮੈਨੇਜਮੈਂਟ ਜਾਂ ਫਿਰ ਇਹਨਾਂ ਦੀ ਗੱਲ ਕਰੀਏ ਇਹਨਾਂ ਦੀ ਮਿਹਨਤ ਉਹ ਕੰਮ ਦਿੰਦੀ ਆ। ਬਾਕੀ ਦੋਸਤੋ ਇਹਨਾਂ ਦੀ ਵੀਡੀਓ ਆਪਾਂ ਪਾਈ ਹੋਈ ਆ। ਇਹਨਾਂ ਨੇ ਕੁਰਕਸ਼ੇਤਰ 'ਤੇ ਮੇਲੇ 'ਤੇ ਵੀ ਇਹਨਾਂ ਦੀ ਗਾਂ ਨੇ 90 ਕਿਲੋ ਦੇ ਤਕਰੀਬ ਜਿਹੜਾ ਦੁੱਧ ਕੱਢਿਆ ਸੀ। ਦੋਸਤੋ ਵੱਧ ਤੋਂ ਵੱਧ ਵੀਡੀਓ ਨੂੰ ਦੋਸਤੋ ਸ਼ੇਅਰ ਕਰੋ। ਬਾਕੀ ਤੁਸੀਂ ਜੀ
ਤੇ ਮੁਕਾਬਲੇ ਵਿੱਚ ਵੱਡੀਆਂ ਗਾਵਾਂ ਦੇ ਵਿੱਚ ਜਿਹੜੀ 50 ਕਿਲੋ ਤੋਂ ਉੱਪਰ ਦੀ ਚਵਾਈ ਹੈਗੀ, ਉਹ ਗੱਲ ਕਰੀਏ ਹੁਣ ਪੰਜ
ਬਹੁਤ ਹੀ ਦਿਲ ਖਿੱਚਵਾਂ ਮੁਕਾਬਲਾ।
ਗਾਵਾਂ ਨੇ ਜੀ ਮੁਕਾਬਲੇ ਦੇ ਵਿੱਚ ਜਿਹੜੀਆਂ 50 ਕਿੱਲੋ ਤੋਂ ਉੱਪਰ ਨੇ। ਹੁਣ ਤੱਕ ਮੁਕਾਬਲੇ ਦੇ ਵਿੱਚ ਪੰਜ ਗਾਵਾਂ ਪਹੁੰਚੀਆਂ ਨੇ, ਚਵਾਈ ਉਹਨਾਂ ਦੀ ਸਾਹਮਣੇ ਤੁਹਾਡੇ ਸਾਹਮਣੇ।
ਵੱਡੀਆਂ ਗਾਵਾਂ
ਦੋ ਆਹ ਨੇ ਜੀ, ਤਿੰਨ ਗਾਵਾਂ ਆਹ ਲੱਗ ਰਹੀਆਂ ਨੇ। ਕਿੰਨਾ ਦੁੱਧ ਹੈ ਇਹਨਾਂ ਦਾ ਦੇਖਦੇ ਆ।
ਨਵਾਂ ਰਿਕਾਰਡ ਬਣਾਉਣ ਦੇ ਲਈ ਤਿਆਰ ਨੇ।
ਇਹ ਮਿੱਤਰੋ ਗਿਆ ਜੀ ਦੁੱਧ, ਹੁਣ ਦੇਖਦੇ ਆ ਕਿੰਨਾ ਇਹਦਾ ਹੈਗਾ। ਇਹ ਉਹ ਗਾਂ ਜਿਹੜੀ ਆਪਣੇ
1935 ਵੱਡੀ ਗਾਂ 1935 ਲਓ ਜੀ।
ਇਸ ਗਾਂ ਦਾ ਦੁੱਧ ਕਿੰਨਾ ਟਾਈਮ ਦਾ
ਸਵੇਰੇ ਸੀਗਾ 26 ਕਿਲੋ 500 ਗ੍ਰਾਮ। ਇਸ ਗਾਂ ਦਾ ਸਵੇਰੇ ਦੁੱਧ ਸੀ 26 ਕਿਲੋ 500 ਗ੍ਰਾਮ।
26 ਕਿਲੋ 500 ਗ੍ਰਾਮ ਸੀਗਾ। ਹੁਣ ਦੇਖਦੇ ਆ ਦੋਸਤੋ ਕਿੰਨਾ ਹੈਗਾ। 26 ਕਿਲੋ
1935 ਪ੍ਰਿਤਪਾਲ ਸਿੰਘ ਨਵਾਂ ਸ਼ਹਿਰ, ਸਵੇਰੇ ਸੀਗਾ 26 ਕਿਲੋ 500 ਗ੍ਰਾਮ।
ਸਵੇਰੇ ਹੈਗਾ ਜੀ 26 ਕਿਲੋ 500 ਗ੍ਰਾਮ ਜੀ, ਹੁਣ ਹੈਗਾ 26 ਕਿਲੋ 280 ਗ੍ਰਾਮ। ਪ੍ਰਿਤਪਾਲ ਸਿੰਘ ਦੀ ਗਾਂ ਦਾ ਦੁੱਧ ਚੈੱਕ ਕਰੋ, ਇੱਕ ਟਾਈਮ ਦਾ 26 ਕਿਲੋ 280 ਗ੍ਰਾਮ। ਆਹ ਜੀ ਉਹਦਾ ਬੇਟਾ ਦਾ ਹੀ ਆ, ਆਹ ਗਾਂ ਦਾ ਜੀ। ਇਹ ਸਾਹਮਣੇ ਤੁਸੀਂ ਗਾਂ ਦੇਖਣਾ ਬੱਚੇ ਦੇ ਹੱਥ ਦੇ ਵਿੱਚ, ਇਹਦਾ ਆਇਆ ਜੀ ਦੁੱਧ 26 ਕਿਲੋ, 26 ਕਿਲੋ 280 ਗ੍ਰਾਮ ਦਾ ਆਇਆ। ਆਹ ਦੇਖੋ ਜੀ ਜਵਾਕ ਲੇਵੇ ਦਾ ਨੰਬਰ ਹੈਗਾ 1935,
ਹਾਂਜੀ, 26 ਕਿਲੋ 280 ਗ੍ਰਾਮ ਜੀ।
26 ਕਿਲੋ 80 ਗ੍ਰਾਮ ਆਇਆ ਜੀ ਦੁੱਧ।
26 ਕਿਲੋ 280 ਗ੍ਰਾਮ।
ਅਗਲੀ ਗਾਂ ਦਾ ਦੇਖਦੇ ਆ ਕਿਹੜੀ ਗਾਂ ਤੇ ਕਿੰਨਾ ਵਾ।
ਸਵੇਰੇ ਸੀਗਾ 26 ਕਿਲੋ 500 ਗ੍ਰਾਮ। ਦੋ ਚਵਾਈਆਂ ਦਾ ਕਿਸਾਨ ਵੀਰ ਧਿਆਨ ਦੇਣ ਵੀ ਕਮੇਟੀ ਨੂੰ ਢੋਲੀ ਦਿਖਾਏ ਬਿਨਾ ਚਵਾਈ ਨਾ ਸ਼ੁਰੂ ਕਰਨ ਜੀ।
ਇਹ ਗਾਂ ਦਾ ਦੁੱਧ ਗਿਆ ਹੁਣ 20 61 ਦਾ।
ਸਵੇਰੇ ਇਸ ਗਾਂ ਦਾ ਦੁੱਧ ਸੀਗਾ 22 ਕਿਲੋ 450 ਗ੍ਰਾਮ,
20 ਕਿਲੋ 680 ਗ੍ਰਾਮ।
ਹੁਣ ਹੋ ਗਿਆ ਜੀ 20 ਕਿਲੋ 680 ਗ੍ਰਾਮ। 43 ਕਿਲੋ 130 ਗ੍ਰਾਮ ਹੋ ਗਿਆ ਜੀ ਦੋ ਟਾਈਮਾਂ ਦਾ। ਪਾਓ ਜੀ, ਕਿਹੜਾ ਨੰਬਰ ਆ ਗਿਆ? 1922, 1922,
ਲੈ ਦੋਸਤੋ,
ਤਰਨਵੀਰ ਸਿੰਘ ਪਾਲੀਆ ਖੁਰਦ। ਸਵੇਰੇ ਸੀਗਾ 23 ਕਿਲੋ 670 ਗ੍ਰਾਮ। ਸਵੇਰੇ ਇਸ ਗਾਂ ਦਾ ਦੁੱਧ ਸੀਗਾ 23 ਕਿਲੋ 670 ਗ੍ਰਾਮ ਜੀ। ਤਰਨਵੀਰ ਸਿੰਘ ਪਾਲੀਆ ਖੁਰਦ। ਪਾ ਦੋ, ਪਾ ਦੋ। 22 ਕਿਲੋ 740 ਗ੍ਰਾਮ ਜੀ।
22 ਕਿਲੋ 740 ਗ੍ਰਾਮ ਜੀ।
22 ਕਿਲੋ 740 ਗ੍ਰਾਮ,
ਇਹ ਚੱਕਰ ਸਤਪਾਲ ਸਿੰਘ ਦੀ ਗਾਂ ਅੱਗੇ ਚੱਲੀ ਜਾਂਦੀ ਹੈ ਜੀ।
46,410 ਹੋ ਗਿਆ ਜੀ ਦੋ ਚਵਾਈਆਂ ਦਾ।
ਸਾਹਮਣੇ ਇੱਕ ਗਾਂ, ਦੋ ਗਾਵਾਂ ਲੈ ਕੇ ਆਏ ਨੇ।
ਬਈ ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਵੇਰਕਾ ਤੋਂ ਆਪਣੀ ਪਰਚੀ ਨਾਲ ਦੀ ਨਾਲ ਲੈ ਕੇ ਜਾਇਆ ਕਰੋ। 2 ਘੰਟਿਆਂ ਬਾਅਦ ਇਸ ਦਾ ਕੈਸ਼ ਲੈ ਕੇ ਜਾਣਾ ਜੀ। 2 ਘੰਟਿਆਂ ਦੇ ਬਾਅਦ ਕੈਸ਼ ਵੀ ਇਹਦਾ ਨਾਲ ਦੀ ਨਾਲ ਲੈ ਕੇ ਜਾਣਾ ਹੈ।
ਲਓ ਜੀ, ਇੱਕ ਗਾਂ ਹੋਰ ਆ ਗਈ ਆ ਸਾਹਮਣੇ, ਚੈੱਕ ਕਰੋ।
ਕੋਈ ਵੀ ਕਿਸਾਨ ਵੀਰ ਪਰਚੀ ਜੇਬ 'ਚ ਲੈ ਕੇ ਪਿੰਡ ਨਾ ਵਗ ਜੇ, ਫੇਰ ਤੁਸੀਂ ਫੋਟੋਆਂ ਪਾਈ ਜਾਂਦੇ ਹੋ ਵੀ ਮੇਰਾ ਦੁੱਧ ਦੇ ਪੈਸੇ ਨਹੀਂ ਦਿੱਤੇ ਵੇਰਕਾ ਨੇ। ਇਹ ਸਾਡੀ ਜ਼ਿੰਮੇਵਾਰੀ ਆ ਵੀ ਹਰ 2 ਘੰਟਿਆਂ ਬਾਅਦ ਤੁਹਾਨੂੰ ਇਸ ਦਾ ਕੈਸ਼ ਮਿਲ ਜਾਣਾ ਹੈ।
ਲਓ ਜੀ ਦੋਸਤੋ, ਇੱਕ ਗਾਂ ਹੋਰ ਆ ਗਈ, ਹੁਣ ਧੌਣ ਧਾਨ ਕਰਦੇ ਹਾਂ ਚੈੱਕ ਤੇ ਦੇਖਦੇ ਹਾਂ ਆਪਾਂ ਹੁਣ।
ਆਪਦਾ ਕੈਸ਼ ਤੇ ਪਰਚੀ ਨਾਲ ਲੈ ਕੇ ਜਾਓ। ਸਾਡੇ ਮੇਲੇ ਦੀ ਕਾਮਯਾਬੀ ਬਾਹਰਲੀਆਂ ਸਟੇਟਾਂ ਤੋਂ ਬੀਬੀਆਂ ਵੀ ਪਹੁੰਚੀਆਂ ਨੇ ਸਾਡੇ ਮੇਲੇ ਨੂੰ ਦੇਖਣ ਦੇ ਲਈ, ਜਿਹੜੀਆਂ ਕਿ ਉੱਥੇ ਡੈਰੀ ਫਾਰਮਿੰਗ ਆਪ ਕਰਦੀਆਂ ਨੇ।
ਇੱਕ ਗਾਂ ਬਾਈ ਹੁਣੀ ਹੋਰ ਲੈ ਕੇ ਆਏ ਨੇ, ਦੂਜੀ ਗਾਂ ਇਹ ਦੇਖ ਲਓ।
Punjab ਵਾਲੇ ਕਿਸਾਨ ਵੀਰ ਜਿਹੜੇ ਮੇਲਾ ਦੇਖਣ ਆਏ ਨੇ, ਉਹ ਇਹ ਗੱਲ ਤੋਂ ਕੁਝ ਸਿੱਖਣ ਵੀ ਉਹ ਵੀ ਆਪਦੀ ਲੇਡੀਜ਼ ਨੂੰ ਨਾਲ ਲੈ ਕੇ ਆਇਆ ਕਰਨ, ਤਾਂ ਕਿ ਉਹਨਾਂ ਦਾ ਉਤਸ਼ਾਹ ਤੁਹਾਨੂੰ ਬਹੁਤ ਜ਼ਿਆਦਾ ਅੱਗੇ ਲੈ ਕੇ ਜਾਊਗਾ। ਤੁਹਾਡੇ ਮੋਢੇ ਦੇ ਨਾਲ ਮੋਢਾ ਲਾ ਕੇ ਜਦੋਂ ਕੰਮ ਹੋਊਗਾ, ਤੁਸੀਂ ਆਪੇ ਹੀ ਕਾਮਯਾਬ ਹੋਣਾ ਹੈ।
1927 ਪ੍ਰਦੀਪ ਸਿੰਘ, ਸਵੇਰੇ ਸੀਗਾ 20 ਕਿਲੋ 610 ਗ੍ਰਾਮ, 20 ਕਿਲੋ 310 ਗ੍ਰਾਮ ਜੀ।
1927 ਗਾਂ ਦਾ ਦੁੱਧ ਜੀ।
40 920 ਗ੍ਰਾਮ ਹੋ ਗਿਆ ਜੀ ਦੋ ਚਵਾਈਆਂ ਦਾ। ਜਿਹੜੀਆਂ ਰਹਿ ਗਈਆਂ ਨੇ ਚਵਾਈ ਕਣਿਓ, ਉਹ ਆਪਦੀਆਂ ਗਾਵਾਂ ਨੂੰ ਕਿਸਾਨ ਵੀਰ ਜਲਦੀ ਲੈ ਕੇ ਆਉਣ, ਸਮਾਂ ਹੋ ਚੁੱਕਿਆ ਹੈ, ਦੋ ਗਾਵਾਂ ਰਹਿ ਗਈਆਂ ਜੀ।
ਦੋਸਤੋ, ਲਾਸਟ ਗਾਂ ਜੀ ਵੱਡੀਆਂ ਦੇ ਵਿੱਚ ਜੇ ਗੱਲ ਕਰੀਏ 1934 ਗਾਂ ਗਏ ਜੀ। ਤੇ ਪਹਿਲੀ ਗਾਂ ਦਾ ਗੱਲ ਕਰੀਏ, ਇਹਨਾਂ ਦੀ ਗਾਂ ਦਾ ਜਿਹੜਾ ਮਿਲਕਿੰਗ ਰਿਕਾਰਡ ਹੈਗਾ ਉਹ ਦੋਸਤੋ 26 ਕਿਲੋ 200 ਕੁਛ ਆਇਆ ਸਵੇਰੇ, 26 ਕਿਲੋ 500 ਆਇਆ ਤੇ ਹੁਣ ਦੂਜੀ ਗਾਂ ਦੋ ਗਾਵਾਂ ਲੈ ਕੇ ਆਏ ਨੇ।
1934 ਪ੍ਰਿਤਪਾਲ ਸਿੰਘ ਨਵਾਂ ਸ਼ਹਿਰ।
ਤੇ ਇਸ ਗਾਂ ਦਾ ਦੁੱਧ ਕਿੰਨਾ ਹੈਗਾ ਤੁਹਾਨੂੰ ਕੈਮਰੇ ਤੇ ਨਿਗਾਹ ਮਰਾਵਾਂਗੇ, ਸਾਹਮਣੇ ਦੇਖ ਸਕਦੇ ਹੋ। ਤੇ ਦੋਸਤੋ 26 ਕਿਲੋ, 24 ਕਿਲੋ, 24 ਕਿਲੋ 690 ਗ੍ਰਾਮ ਆਇਆ ਜੀ ਦੋਸਤੋ ਗਾਂ ਦਾ ਦੁੱਧ। ਸਾਹਮਣੇ ਲਓ, 24 ਕਿਲੋ 690 ਗ੍ਰਾਮ ਆਇਆ ਜੀ। ਜੇ ਦੋ ਡੰਗਾਂ ਦਾ ਗੱਲ ਕਰੀਏ ਤਾਂ 50 ਕਿਲੋ ਦੇ ਤਕਰੀਬ, 49 ਕਿਲੋ ਦੇ ਤਕਰੀਬ ਹੋਇਆ ਇਸ ਗਾਂ ਦਾ। ਤੇ ਬਾਈ ਪ੍ਰਿਤਪਾਲ ਸਿੰਘ ਇੱਥੋਂ ਮਾਰੂਗਾ ਜੀ ਬਾਜੀ ਦੁੱਧ ਦੇ ਕੰਪੀਟੀਸ਼ਨ ਦੇ ਵਿੱਚੋਂ, ਬਾਕੀ ਆਪਾਂ ਗੱਲਬਾਤ ਕਰਾਵਾਂਗੇ ਜੀ। ਧੰਨਵਾਦ ਦੋਸਤੋ, ਕਰਿਓ ਵੀਡੀਓ ਸ਼ੇਅਰ।
ਵਾਲੀਆਂ ਦੇ ਵਿੱਚ ਹੈ, ਜਿਹੜੀਆਂ ਟੌਪ 3 ਕਰ ਰਹੀਆਂ ਨੇ ਉਹਨਾਂ ਦੇ ਵਿੱਚ ਹੈ ਇਹ 300 ਗ੍ਰਾਮ ਵਾਲੇ ਚ।
ਦੋਸਤੋ, ਜਿਹੜੀ ਆ ਸਾਹਮਣੇ ਤੁਸੀਂ ਗਾਂ ਦੇਖ ਸਕਦੇ ਹੋ ਨਾ, ਇਹ ਗਾਂ ਉਹ ਆ ਜੀ ਜਿਹਦਾ ਮੰਨ ਲਿਆ ਹੁਣ ਬੋਲਿਆ ਸੀਗਾ, ਜਿਹੜੀ ਦਾ ਦੁੱਧ ਦਾ ਪਹਿਲੇ ਸਥਾਨ ਨਾਲ ਪੂਰਾ ਮੈਚ ਫਸਿਆ ਹੋਇਆ। ਇੱਕ ਗਾਂ ਨੇ ਦਿੱਤਾ ਜੀ 26 ਕਿਲੋ ਕੁਛ ਗ੍ਰਾਮ ਦੁੱਧ ਤੇ
ਬਈ ਜਿਹੜੀਆਂ ਟੌਪ ਦੀਆਂ ਤਿੰਨ ਗਾਵਾਂ ਨੇ ਵੱਡੀਆਂ, ਉਹਨਾਂ ਦੇ ਵਿੱਚ ਇਹ ਗਾਂ ਵੀ ਵਿੱਚ ਹੈ ਉਹਨਾਂ ਦੇ, ਜਿਹੜੀ ਦੀ ਚਵਾਈ ਚੱਲ ਰਹੀ ਹੈ।
ਆ ਟੌਪ ਤੇ ਤਿੰਨ ਗਾਵਾਂ ਨੇ ਜਿਹੜੀਆਂ ਉਹਨਾਂ ਦੇ
ਟੌਪ ਤਿੰਨ ਜਿਹੜੀਆਂ ਉੱਪਰ ਚੱਲ ਰਹੀਆਂ ਨੇ ਉਹਨਾਂ ਦੇ ਵਿੱਚ ਆਹ ਜਿਹੜੀ ਗਵਾਂ ਦੇ ਮਸ਼ੀਨ ਲੱਗੀ ਹੋਈ ਹੈ, ਇਹ ਵੀ ਉਹਨਾਂ ਦੇ ਵਿੱਚ ਹੈ।
ਵਿੱਚ 300 ਦਾ ਫਰਕ ਆ ਜੀ।
ਟਰਾਲੀ ਭਰਦੀ ਦੇਖਿਓ ਹੁਣ।
ਦੋਸਤੋ, ਆਹ ਜਿਹੜੀ ਗਾਂ ਹੈਗੀ ਨਾ, ਇਹਨਾਂ ਦਾ ਪੂਰਾ ਮੈਚ ਫਸਿਆ ਹੋਇਆ। ਇਹ ਗਾਂ ਦੀ ਗੱਲ ਕਰੀਏ ਤੁਸੀਂ, ਇਹ ਟੌਪ 3 ਦੇ ਵਿੱਚ ਹੈ ਜੀ। ਮੰਨ ਲਓ ਦੋ ਟਾਈਮ ਦੀ ਚਵਾਈ ਹੋ ਗਈ ਆ, ਇੱਕ ਟਾਈਮ ਦੀ ਹਜੇ ਇਸ ਤੋਂ ਬਾਅਦ ਰਹਿਣੀ 8 ਵਜੇ ਹੋਣੀ ਆ। ਤੇ ਉਸ ਤੋਂ ਬਾਅਦ ਦੋਸਤੋ ਫਾਈਨਲ ਜਿਹੜਾ ਮੁਕਾਬਲਾ ਪਤਾ ਲੱਗ ਜਾਣਾ ਵੀ ਕਿਹੜੀ 4x4 farm track ਨੂੰ ਜਿੱਤ ਕੇ ਲੈ ਕੇ ਜਾਂਦੀ ਆ। ਸਾਹਮਣੇ ਦੇਖ ਸਕਦੇ ਹੋ, ਸਿਰਫ 300 ਗ੍ਰਾਮ ਦਾ ਹੀ ਫਰਕ ਹੈ ਕਿਸਾਨ ਭਰਾਵੋ। ਥੋੜ੍ਹੇ ਟਾਈਮ ਦੇ ਵਿੱਚ ਆਪਾਂ ਨੂੰ ਪਤਾ ਲੱਗ ਜੂਗਾ ਵੀ ਇਹ 300 ਗ੍ਰਾਮ ਵੱਧ ਦਿੰਦੀ ਹੈ ਜਾਂ ਘੱਟ ਦਿੰਦੀ ਹੈ।